ਜਿਵੇਂ ਕਿ ਤੁਹਾਨੂੰ ਪਤਾ ਵੀ ਬੂਟ ਕੱਟ ਪੈਂਟ ਦਾ ਬਹੁਤ ਜ਼ਿਆਦਾ ਟ੍ਰੈਂਡ ਹੈ। ਅੱਜ ਆਪਾਂ ਬੂਟ ਕੱਟ ਪੈਂਟ ਦੀ ਬਾਰੇ ਗੱਲ ਕਰਾਂਗੇ ਵੀ ਕਿਹਨੂੰ ਕਿਹਨਾਂ ਨੂੰ ਨਹੀਂ ਵੀਅਰ ਕਰਨੀ ਚਾਹੀਦੀ ਬੂਟ ਕੱਟ ਪੈਂਟ, ਕਿਉਂ ਨਹੀਂ ਵੀਅਰ ਕਰਨੀ ਚਾਹੀਦੀ ਤੇ ਜੇ ਕਰਨੀ ਚਾਹੀਦੀ ਤਾਂ ਕਿਵੇਂ ਵੀਅਰ ਕਰਨੀ ਚਾਹੀਦੀ ਹੈ। ਅੱਜ ਆਪਾਂ ਇਹਦੇ ਬਾਰੇ ਗੱਲ ਕਰਾਂਗੇ। ਤੇ ਜੇ ਚੈਨਲ ਤੇ ਨਵੇਂ ਹੋ ਪਹਿਲਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਜਿਵੇਂ ਕਿ ਤੁਹਾਨੂੰ ਪਤਾ ਵੀ ਆਪਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਟ੍ਰੈਂਡ ਟ੍ਰੈਂਡ ਦੇ ਟ੍ਰੈਂਡ ਟ੍ਰੈਂਡ ਕਿਸ ਚੀਜ਼ ਨੂੰ ਕਿਹਾ ਜਾਂਦਾ ਹੈ। ਮਤਲਬ ਜਦੋਂ ਕਿਸੇ ਆਰਟਿਸਟ ਨੇ ਜਾਂ ਕਿਸੇ ਸਿੰਗਰ ਨੇ ਫੋਟੋ ਪਾਤੀ ਟੀ-ਸ਼ਰਟ ਜਾਂ ਮਤਲਬ ਮੈਂ ਬਲੈਕ ਪਾਈ ਬੈਠਾ, ਮੈਂ ਫੋਟੋ ਪਾਤੀ, ਤੁਸੀਂ ਆ ਕੇ ਆਪਣੇ ਕੋਲੇ ਕਸਟਮਰ ਆਉਂਦੇ ਆ ਤੇ ਮੰਗਦੇ ਆ ਵੀ ਯਾਰ ਸਾਨੂੰ ਇਹਦੇ ਨਾਲ ਦੀ ਸੇਮ ਟੀ-ਸ਼ਰਟ ਚਾਹੀਦੀ ਹੈ ਜਾਂ ਸ਼ਰਟ ਚਾਹੀਦੀ ਹੈ। ਪਰ ਆਪਾਂ ਨੂੰ ਆਪਦੇ ਸਕਿਨ ਟੋਨ ਦੇ ਹਿਸਾਬ ਨਾਲ, ਆਪਣੀ ਬਾਡੀ ਸ਼ੇਪ ਦੇ ਹਿਸਾਬ ਨਾਲ ਚੀਜ਼ ਨੂੰ ਪਾਉਣਾ ਚਾਹੀਦਾ ਹੈ ਤੇ ਆਪਾਂ ਨੂੰ ਇਹ ਨਹੀਂ ਦੇਖਣਾ ਚਾਹੀਦਾ ਵੀ ਉਹਨੇ ਪਾਈ ਹੈ ਤੇ ਆਪਾਂ ਵੀ ਉਹੀ ਚੀਜ਼ ਪਾਵਾਂਗੇ ਤਾਂ ਆਪਾਂ ਨੂੰ ਬਹੁਤ ਸੋਹਣੀ ਲੱਗੂਗੀ। ਇਹ ਚੀਜ਼ ਨਹੀਂ ਹੁੰਦੀ ਵੀ ਆਪਣੇ ਵੀ ਬਹੁਤ ਸੋਹਣੀ ਲੱਗੂਗੀ। ਆਪਣੀ ਸਕਿਨ ਟੋਨ ਹੋਰ ਹੈ, ਆਪਣੀ ਬਾਡੀ ਸ਼ੇਪ ਹੋਰ ਹੈ, ਦੂਜੇ ਦੀ ਜਿਹੜੀ ਨੇ ਪਾਈ ਹੈ ਪੋਸਟ ਉਹਦੀ ਹੋਰ ਹੈ। ਆਪਾਂ ਨੂੰ ਆਪਦੇ ਹਿਸਾਬ ਨਾਲ ਟਰਾਈ ਕਰਕੇ ਦੇਖਣੀ ਚਾਹੀਦੀ ਹੈ ਵੀ ਆਪਣੇ ਕਿਹੜੇ ਚੀਜ਼ ਸਹੀ ਬੈਸਟ ਲੱਗਦੀ ਹੈ। ਤੇ ਅੱਜ ਆਪਾਂ ਬੂਟ ਕੱਟ ਪੈਂਟ ਦੇ ਬਾਰੇ ਗੱਲ ਕਰਾਂਗੇ, ਬੂਟ ਕੱਟ ਪੈਂਟ ਕਿਹਨਾਂ ਨੂੰ ਪਾਉਣੀ ਚਾਹੀਦੀ ਤੇ ਕਿਹਨਾਂ ਨੂੰ ਨਹੀਂ ਪਾਉਣੀ ਚਾਹੀਦੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਵੀ ਪੈਂਟਾਂ ਦੇ ਵਿੱਚ ਟਾਈਪ ਕਿੰਨੇ ਹੁੰਦੇ ਹੈਗੇ। ਮੈਂ ਉੱਪਰ ਸਕਰੀਨ ਦੇ ਉੱਪਰ ਫੋਟੋਆਂ ਦਿਖਾ ਦਿੰਦਾ ਚਾਰੇ ਟਾਈਪ ਦੀਆਂ ਪੈਂਟਾਂ ਦੀ। ਤੇ ਪਹਿਲਾਂ ਚੱਲਦੀਆਂ ਸੀ ਚਾਰ ਟਾਈਪ ਦੀਆਂ ਪੈਂਟਾਂ। ਨੀਚੇ ਤੋਂ ਜਿਹੜੀ ਘੱਟ ਖੁੱਲੀ ਹੁੰਦੀ ਹੈਗੀ, ਪੈਨਸਲ ਫਿੱਟ ਕਹਿ ਦਿੰਦੇ ਆ ਜਿਹਨੂੰ ਆਪਾਂ, ਹੁੰਦੀ ਆ ਉਹ ਨੈਰੋ, ਉਹ ਆਪਣੇ ਪੰਜਾਬ ਦੇ ਵਿੱਚ ਹੁਣ ਕੋਈ ਵੀ ਮਤਲਬ ਨਹੀਂ ਪਾਉਂਦਾ ਹੈਗਾ। ਦੂਸਰੀ ਤੇ ਦੂਸਰੀ ਜਿਹੜੀ ਸਟ੍ਰੇਟ ਹੁੰਦੀ ਹੈ, ਨੀਚੇ ਤੋਂ ਘੱਟ ਖੁੱਲੀ ਹੁੰਦੀ ਹੈ। ਤੇ ਤੀਜੀ ਹੁੰਦੀ ਹੈ ਜਿਹੜੀ ਸਟ੍ਰੇਟ ਹੁੰਦੀ ਹੈ, ਪੈਰਲਲ ਹੁੰਦੀ ਹੈ, ਸਿੱਧੀ ਹੁੰਦੀ ਹੈ। ਚੌਥੀ ਹੁੰਦੀ ਹੈ ਜਿਹੜੀ ਬੂਟ ਕੱਟ, ਆਪਣੀ ਪੱਟਾਂ ਕੋਲੋਂ ਥੋੜੀ ਜਿਹੀ ਟਾਈਟ ਹੁੰਦੀ ਹੈ, ਨੀਚੇ ਤੋਂ ਥੋੜੀ ਜਿਹੀ ਹਲਕੀ ਜਿਹੀ ਖੁੱਲੀ ਹੁੰਦੀ ਹੈ। ਚਾਰ ਟਾਈਪ ਦੀਆਂ ਪੈਂਟਾਂ ਪਹਿਲਾਂ ਚੱਲਦੀਆਂ ਸੀਗੀਆਂ, ਪਰ ਹੁਣ ਜਿਹੜੀ ਹੁਣ ਦੇ ਟ੍ਰੈਂਡ 'ਚ ਹੈਗੀਆਂ, ਇੱਕ ਹੋਰ ਆਈ ਹੈ, ਉਹ ਬੈਗੀ ਸਟਾਈਲ, ਜਿਵੇਂ ਮੂਸੇ ਵਾਲੇ ਬਾਈ ਨੇ ਚਲਾਈ ਹੈ ਬੈਗੀ ਸਟਾਈਲ ਪੈਂਟ। ਤੇ ਪੰਜ ਟਾਈਪ ਦੀਆਂ ਪੈਂਟਾਂ ਹੋ ਗਈਆਂ ਹੁਣ। ਤੇ ਆਪਾਂ ਨੂੰ ਕਿਹੜੀ ਚੀਜ਼ ਪਾਉਣੀ ਚਾਹੀਦੀ ਹੈ, ਕਿਹੜੀ ਚੀਜ਼ ਕਿਵੇਂ ਪਾਉਣੀ ਚਾਹੀਦੀ ਹੈ ਤੇ ਬੂਟ ਕੱਟ ਪੈਂਟ ਕਿਵੇਂ ਪਾਉਣੀ ਚਾਹੀਦੀ ਹੈ, ਤੇ ਅੱਜ ਆਪਾਂ ਉਹਦੇ ਬਾਰੇ ਗੱਲ ਕਰਾਂਗੇ, ਬੂਟ ਕੱਟ ਪੈਂਟ ਕਿਵੇਂ ਪਾਉਣੀ ਚਾਹੀਦੀ ਹੈ। ਜੇ ਤਾਂ ਤੁਹਾਡੀ ਹਾਈਟ ਹੈਗੀ ਹੈ ਪੰਜ ਨੌ ਤੋਂ ਉੱਪਰ ਜਾਂ ਪੰਜ ਨੌ, ਫਿਰ ਤਾਂ ਤੁਸੀਂ ਬੂਟ ਕੱਟ ਪੈਂਟ ਜਿਹੜੀ ਹੈ ਉਹ ਤੁਸੀਂ ਪਾ ਸਕਦੇ ਹੋ। ਤੇ ਜੇ ਤੁਹਾਡੀ ਹਾਈਟ ਹੈਗੀ ਹੈ ਪੰਜ ਨੌ ਤੋਂ ਥੱਲੇ, ਤਾਂ ਤੁਹਾਡੇ ਮਤਲਬ ਬੂਟ ਕੱਟ ਪੈਂਟ ਪਾਈ ਉਨੀ ਨਹੀਂ ਸਹੀ ਲੱਗਣੀ। ਤਾਂ ਤੁਸੀਂ ਮਤਲਬ ਜੇ ਜਿਹੜੀ ਬੂਟ ਕੱਟ ਪੈਂਟ ਹੈ ਉਹ ਆਪਾਂ ਪ੍ਰੇਮ ਢਿੱਲੋਂ ਬਾਈ ਦੇ ਵੀ ਦੇਖੀ ਹੋਊਗੀ ਪਾਈ, ਤੇ ਉਹ ਪੱਟਾਂ ਕੋਲੋਂ ਥੋੜੀ ਜਿਹੀ ਟਾਈਟ ਹੁੰਦੀ ਹੈ, ਨੀਚੇ ਤੋਂ ਥੋੜੀ ਜਿਹੀ ਹਲਕੀ ਜਿਹੀ ਖੁੱਲੀ ਹੁੰਦੀ ਹੈ। ਜਿਵੇਂ ਹੁਣ ਮੁੰਡੇ ਮੰਗਦੇ ਆ ਯਾਰ ਵੀ ਥੱਲੋਂ ਬਾਟਮ ਬਹੁਤ ਜ਼ਿਆਦਾ ਖੁੱਲਾ ਹੋਣਾ ਚਾਹੀਦਾ, ਉਹ ਬੂਟ ਕੱਟ ਪੈਂਟ ਨਹੀਂ ਹੁੰਦੀ ਸਹੀ। ਅੱਜ ਦੀ ਵੀਡੀਓ ਆਪਣੀ ਇੰਨੀ ਕੁ ਸੀ ਤੇ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਜੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ। ਧੰਨਵਾਦ।